ਲਓ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਡਾ ਸਵਾਗਤ ਹੈ ਅੱਜ ਦੀ ਆਪਣੀ ਨਵੀਂ ਵੀਡੀਓ ਦੇ ਵਿੱਚ। ਤੇ ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਤੇ ਠੀਕ ਠਾਕ ਹੋਣੇ ਹੋ। ਤੇ ਆਪਾਂ ਪਹੁੰਚੇ ਹਾਂ ਖੇਤ ਤੇ ਆਪਾਂ ਆਪਣੇ ਜੌਂਡੀਅਰ ਨੂੰ ਕੱਢਿਆ ਬਾਹਰ, ਕਰ ਰਹੇ ਹਾਂ ਚੈੱਕ ਚਲਾ ਕੇ। ਤੇ ਬਾਕੀ ਇਹਦੀਆਂ ਹੁਣ ਵੀਡੀਓ ਤੁਹਾਨੂੰ ਦੱਸਾਂਗੇ ਵੀ ਪੂਰੀ ਸੱਚਾਈ ਦੱਸਣੀ ਆ ਆਪਾਂ ਕਿ ਕੀ ਸਹੀ ਹੈ, ਬੈਨੀਫਿਟ ਲੈਣਾ ਚਾਹੀਦਾ ਜੌਂਡੀਅਰ ਕਿ ਨਹੀਂ ਲੈਣਾ ਚਾਹੀਦਾ, ਇਹਦੇ ਬਾਰੇ ਵੀ ਤੁਹਾਨੂੰ ਪਾਵਾਂਗੇ। ਜੋ ਜੋ ਇਹ ਚ ਨੁਕਸ ਆ, ਜੋ ਜੋ ਸਹੀ ਆ, ਆਪਾਂ ਸਾਰਾ ਕੁਝ ਸਹੀ ਦੱਸਣਾ ਵਾ। ਤੇ ਜਿੰਨਾ ਮਰਜ਼ੀ ਫੈਂਟ ਕੇ ਲਿਆਈ ਜਾਓ, ਸੂਈ ਇੱਥੇ ਕੋ ਰਹਿੰਦੀ ਇਹਦੀ, ਭਾਵੇਂ ਸਾਰੀ ਦਿਹਾੜੀ ਤਸੱਲੀ ਨਾਲ ਵਾਹੀ ਜਾਓ ਤੇ ਭਾਵੇਂ ਥੋੜਾ ਟਾਈਮ, ਕਿਉਂਕਿ ਆਪਾਂ ਲਏ ਨੂੰ ਅਜੇ ਥੋੜੇ ਦਿਨ ਹੀ ਹੋਏ ਆ, ਆਪਾਂ ਚਲਾ ਕੇ ਵੇਖਿਆ ਸੀ। ਤੇ ਬਾਈ ਮਿਲੋ ਆਪਣੇ ਜਵਾਨ ਨੂੰ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤੇ ਫਿਰ ਜੌਂਡੀਅਰ ਤੇ ਜੌਂਡੀਅਰ ਹੀ ਸੱਜਣਾ। ਅੱਜ ਕੱਢਾਂਗੇ ਆਪਾਂ ਸਰੋਂ, ਸਰੋਂ ਜੀ ਸਰੋਂ। ਸਰੋਂ ਲੱਗੇ ਕੱਢਣ ਦੇ ਦੇ।
ਲਓ ਜੀ, 475 ਆ ਗਿਆ। ਹੁਣ ਆਪਾਂ ਟੇਕਣ ਲੱਗੇ ਆਂ ਮੱਥਾ। Old is gold.
ਲਓ ਜੀ, ਲੈ ਕੇ ਰੱਬ ਦਾ ਨਾਂ ਤੇ ਕਰਤਾ ਕੰਮ ਚਾਲੂ।
ਲਓ ਜੀ, ਹੜੰਬਾ ਹੋ ਗਿਆ ਚਾਲੂ।
ਭਾਜੂ ਨਹੀਂ ਹੋਣਾ ਕਦੇ ਵੀ, ਭਾਜੂ ਨਾ ਹੈਗਾ, ਇਦਾਂ ਫਿਰ ਨਿਕਲਦੀ। ਇੱਧਰ ਦੇਖੋ, ਹੁਣ ਬਦਲਾਂਗੇ ਟੋਕੇ। ਤੱਪੜ ਜਿਹਾ ਸਾਰਾ ਕਰ। ਮਹਿੰਦਰਾ, ਮਹਿੰਦਰਾ। ਓਏ, ਇਹ ਇੰਟਰ ਹੀ ਤੇ ਕਿ ਉਹਦਾ 475 ਹੀ ਏ?
ਨਾ, ਪਹਿਲੇ ਇੰਟਰ ਹੀ।
ਹੂੰ ਹੂੰ ਹੂੰ।
ਅੱਗੇ ਜਾ ਕੇ ਲਿਆਂਦਾ।
ਅੱਛਾ, ਇਹ ਕਿੰਨੇ ਦਾ ਲਿਆ ਸੀ ਵੀ?
ਇਹ ਸਾਨੂੰ ਦੇਣਾ ਪਿਆ ਦੂਜਾ ਨਾ ਕਿ tractor ਵਿੱਚ ਦੇਖਣਾ ਇੰਟਰ ਇਸ ਨਾਲ। ਦੇਣਾ ਕਿ ਨਾਲ 50 ਕੁ।
ਠੀਕ ਆ।
ਮਾਡਲ ਕਿੰਨਾ?
ਇਹ ਮਾਡਲ ਹੈਗਾ ਜੀ 5 ਹੈ ਮੇਰੇ ਖਿਆਲ।
5, ਫੇਰ ਤਾਂ ਠੀਕ ਆ।
ਤੇ ਨਵੇਂ ਹੀ ਲਿਆਂਦੇ ਆ। ਹੋਰ ਲਓ ਮਿੱਤਰੋ, ਸਰੋਂ ਦਾ ਭੂਸਾ ਚੱਲ ਰਿਹਾ, ਭੂਸਾ ਭੂਸਾ ਬਣ ਰਹਾ ਹੈ ਭੂਸਾ। ਏਦਾਂ ਸਰੋਂ ਨਿਕਲਦੀ, ਏਦਾਂ ਚੱਲ ਪਿਆ। ਆ ਦੇਖੋ, ਕੋਈ ਕਰਮ ਵਾਲਾ ਇਨਸਾਨ ਟੱਕਰਿਆ, ਉੱਤੋਂ ਧੱਕਾ ਮਾਰਦਾ ਪੈਪ ਨੂੰ ਤੇ ਫਲੈਂਚੀ ਤੋਂ ਤੋੜ ਕੇ ਚੱਲ ਜਾਂਦਾ ਆਪਾਂ ਪਿੱਛੇ। ਲਓ ਜੀ, ਉਹ ਸਰੋਂ ਕੱਢ ਲਈ ਸੀ ਆਪਾਂ, ਉਹ ਜਿਹੜੀ ਢੇਰੀ ਲੱਗੀ ਆ। ਤੇ ਆਹ ਹੁਣ ਸਰੋਂ ਆਪਾਂ ਲੱਦ ਰਹੇ ਆ ਤੇ ਲੱਦ ਕੇ ਤੇ ਇਹਨੂੰ ਲੈ ਜਾਂਗੇ ਤੇ ਇਹਨੂੰ ਬਾਅਦ ਚ ਕੱਢ ਲਾਂਗੇ, ਕਿਉਂਕਿ ਮੱਕੀ ਲੇਟ ਹੋਣ ਡਈ। ਤੇ ਕੱਲ੍ਹ ਨੂੰ ਤੁਹਾਨੂੰ ਸਾਰਿਆਂ ਨੂੰ ਇੱਕ ਸਰਪ੍ਰਾਈਜ਼ ਦੇਵਾਂਗੇ ਤੇ ਬਣੇ ਰਹੋ ਵੀਡੀਓ ਦੇ ਨਾਲ। ਤੇ ਤੁਹਾਡਾ ਪਿਛਲੀਆਂ ਵੀਡੀਓ ਨੂੰ ਪਿਆਰ ਦੇਣ ਲਈ ਬਹੁਤ ਦਿਲ ਤੋਂ ਧੰਨਵਾਦ। ਸਾਡੇ ਸੁੱਖ ਜੀ ਕਿੱਥੇ ਚੜ੍ਹ ਗਏ ਨੇ, ਸਾਡਾ ਕਾਕਾ ਸਰੋਂ ਲੱਦਾ ਏ। 52 10। ਕੋਈ ਬੰਦਾ ਇਹਨਾਂ ਵਿੱਚ ਭੱਜੇ, ਉਹਨੂੰ 500 ਰੁਪਇਆ ਇਨਾਮ ਦਿੱਤਾ ਜਾਏਗਾ। ਕੁੜੀ ਆ ਸਾਡੀਆਂ ਲੱਤਾਂ। ਆਹ ਵੇਖੋ ਜੀ, ਕੋਈ ਵਾਟਰ ਕੂਲਰ ਤੋੜ ਗਿਆ ਅੰਦਰੋਂ ਤੇ ਅੰਦਰ ਦਾ ਨੁਕਸਾਨ ਕਰ ਗਿਆ। ਆ ਬੋਰੇ ਬਾਰੇ ਵੱਢ ਗਿਆ ਵਾ ਕਹੀ ਦੇ ਨਾਲ, ਸਾਰੇ ਵੱਢ ਟੁੱਕ ਗਿਆ ਵਾ। ਇੱਧਰ ਦੇਖੋ, ਕਿਹਨੂੰ ਐਡਾ ਗੁੱਸਾ ਸੀ। ਆ ਵੇਖੋ, ਕੋਈ ਬੋਰੇ ਬਾਰੇ ਸਾਰਾ ਕੁਝ ਪਾੜ ਕੇ ਤੇ ਨੁਕਸਾਨ ਕਰ ਗਿਆ ਵਾ। ਵਾਟਰ ਕੂਲਰ ਵੀ ਤੋੜ ਗਿਆ। ਜੇ ਕਿਸੇ ਨੂੰ ਇੰਨਾ ਹੀ ਜ਼ਿਆਦਾ ਪਿਆਰ ਹੈ ਸਾਡੇ ਨਾਲ ਤਾਂ ਸਿੱਧਾ ਹਿੱਕ 'ਚ ਵੱਜੇ ਫਿਰ।